ਬਾਣੀ ਨੂੰ ਪੜ੍ਹਦੇ ਹੋਏ ਮਨ ਬਿਲਕੁਲ ਨਹੀਂ ਟਿਕਦਾ, ਆਲਸ ਵੀ ਬਹੁਤ ਜ਼ਿਆਦਾ ਤੰਗ ਕਰਦੀ ਆ, ਬਾਰ-ਬਾਰ ਉਬਾਸੀਆਂ ਆਉਂਦੀਆਂ ਨੇ, ਸਰੀਰ ਪੂਰੀ ਤਰ੍ਹਾਂ ਥੱਕ ਜਾਂਦਾ। ਤਾਂ ਕੀ ਸਾਨੂੰ ਫਿਰ ਬਾਣੀ ਪੜ੍ਹਨੀ ਚਾਹੀਦੀ ਆ ਕਿ ਅਸੀਂ ਬਾਣੀ ਛੱਡ ਦਈਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੇ ਮਨ ਦੇ ਵਿੱਚ ਕਈ ਵਾਰ ਖਿਆਲ ਆਉਂਦਾ ਕਿ ਜਦੋਂ ਮਨ ਜੁੜਦਾ ਹੀ ਨਹੀਂ ਪਰਮਾਤਮਾ ਦੇ ਵਿੱਚ, ਸਰੀਰ ਅੱਕ ਜਾਂਦਾ, ਬਾਰ-ਬਾਰ ਉਬਾਸੀਆਂ ਆਉਂਦੀਆਂ ਨੇ, ਤਾਂ ਕੀ ਫਾਇਦਾ ਬਾਣੀ ਪੜ੍ਹਨ ਦਾ? ਬਾਣੀ ਤਾਂ ਮਹਾਰਾਜ ਜੀ ਕਹਿੰਦੇ ਨੇ ਕਿ ਮਨ ਚਿੱਤ ਇਕਾਗਰ ਹੋ ਕੇ ਪੜ੍ਹਨੀ ਚਾਹੀਦੀ ਆ, ਤਾਂ ਫਿਰ ਕੀ ਮੈਂ ਬਾਣੀ ਪੜ੍ਹਨੀ ਛੱਡ ਦੇਵਾਂ? ਨਹੀਂ ਸਾਧ ਸੰਗਤ ਜੀ, ਮਹਾਰਾਜ ਜੀ ਬਚਨ ਕਰਦੇ ਨੇ ਕਿ ਤੁਹਾਡਾ ਦਿਲ ਟਿਕੇ ਚਾਹੇ ਨਾ ਟਿਕੇ, ਪਰ ਬਾਣੀ ਪੜ੍ਹਨੀ ਨਹੀਂ ਛੱਡਣੀ, ਕਿਉਂਕਿ ਇੱਕ ਦਿਨ ਇਹੋ ਜਿਹਾ ਸਮਾਂ ਆਏਗਾ ਜਦੋਂ ਤੁਹਾਡਾ ਮਨ ਖੁਦ ਬ ਖੁਦ ਟਿਕਣ ਲੱਗ ਜਾਵੇਗਾ। ਚਾਹੇ ਤੁਸੀਂ ਉਸ ਵਾਹਿਗੁਰੂ ਪਰਮਾਤਮਾ ਦੇ ਰਸਤੇ ਦੇ ਵਿੱਚ ਹੌਲੀ-ਹੌਲੀ ਤੁਰਨ ਲੱਗੇ ਹੋ, ਪਰ ਇੱਕ ਦਿਨ ਆਪਣੀ ਮੰਜ਼ਿਲ ਤੀਕਰ ਤੁਸੀਂ ਜ਼ਰੂਰ ਪਹੁੰਚ ਜਾਵੋਗੇ। ਮਨ ਦਾ ਤਾਂ ਸੁਭਾਅ ਹੀ ਆ ਕਿ ਉਹਨੂੰ ਸਿਰਫ ਜਿਹਦੇ ਵਿੱਚ ਉਹਨੂੰ ਮਜ਼ਾ ਆਵੇ, ਉਹੀ ਚੀਜ਼ਾਂ ਦੇ ਵਿੱਚ ਉਸਦਾ ਮਨ ਲੱਗਦਾ। ਪਰ ਬਾਣੀ ਇਸ ਦੇ ਉਲਟਾ, ਉਹ ਪਹਿਲਾਂ ਆਪਣੇ ਮਨ ਦੀ ਜਿਹੜੀ ਮੈਲ ਆ ਉਸ ਨੂੰ ਕੱਟਦੀ ਆ। ਉਸ ਤੋਂ ਬਾਅਦ ਹੌਲੀ-ਹੌਲੀ ਮਨ ਦੀ ਮੈਲ ਜਦੋਂ ਕੱਟੀ ਜਾਂਦੀ ਆ, ਮਨ ਨਿਰਮਲ ਹੋ ਜਾਂਦਾ, ਤਾਂ ਬੰਦੇ ਦਾ ਮਨ ਆਪਦੇ ਆਪ ਹੀ ਗੁਰਬਾਣੀ ਸਿਮਰਨ ਵਿੱਚ ਲੱਗ ਜਾਂਦਾ। ਇਸ ਲਈ ਜੇ ਮਨ ਨਹੀਂ ਵੀ ਜੁੜਦਾ ਤਾਂ ਵੀ ਤੁਸੀਂ ਬਾਣੀ ਪੜ੍ਹਨੀ ਬੰਦ ਨਹੀਂ ਕਰਨੀ। ਜਿਵੇਂ ਕਿ ਇੱਕ ਦੁਨਿਆਵੀ ਉਦਾਹਰਨ ਲਾ ਲਓ, ਆਪਾਂ ਮਿੱਟੀ ਵਿੱਚ ਬੀਜ ਬੀਜਦੇ ਹਾਂ ਕਿਸੇ ਵੀ ਫਸਲ ਦਾ, ਉਹਨੂੰ ਚਾਹੇ ਆਪਾਂ ਸਿੱਧਾ ਬੀਜ ਲਈਏ ਚਾਹੇ ਕਿ ਪੁੱਠਾ ਬੀਜ ਲਈਏ, ਉਹਨੇ ਉੱਗਣਾ ਤਾਂ ਸਿੱਧਾ ਹੀ ਆ। ਉਸ ਤਰ੍ਹਾਂ ਹੀ ਚਾਹੇ ਆਪਾਂ ਮਨ ਜੋੜ ਕੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰ ਲਈਏ, ਚਾਹੇ ਦੀ ਖਿਝ ਕੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰ ਲਈਏ, ਉਸ ਵਾਹਿਗੁਰੂ ਨੇ ਫਲ ਤਾਂ ਦੇ ਹੀ ਦੇਣਾ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਤੁਹਾਡੇ ਪੁੰਨ ਵਧੇ ਹੋਏ ਨੇ ਕਿ ਤੁਹਾਡੇ ਪਾਪ ਵਧੇ ਹੋਏ ਨੇ। ਜੇ ਤਾਂ ਤੁਹਾਡਾ ਮਨ ਪਾਠ ਸਿਮਰਨ ਵਿੱਚ ਲੱਗ ਜਾਂਦਾ, ਮਨ ਇਕਾਗਰ ਹੋ ਜਾਂਦਾ, ਤਾਂ ਤੁਹਾਡੇ ਪੁੰਨ ਵਧਣੇ ਸ਼ੁਰੂ ਹੋ ਗਏ। ਪਰ ਜੇ ਤੁਹਾਡਾ ਮਨ ਹਜੇ ਨਹੀਂ ਜੁੜਿਆ ਉਸ ਵਾਹਿਗੁਰੂ ਪਰਮਾਤਮਾ ਨਾਲ, ਤਾਂ ਮਾਫ ਕਰਿਓ, ਤੁਹਾਡੇ ਪਾਪ ਜ਼ਿਆਦਾ ਨੇ, ਪੁੰਨ ਬਹੁਤ ਘੱਟ ਨੇ। ਇਸ ਕਰਕੇ ਸਾਧ ਸੰਗਤ ਜੀ, ਚਾਹੇ ਤੁਹਾਡਾ ਮਨ ਜੁੜੇ ਚਾਹੇ ਨਾ ਜੁੜੇ, ਪਰ ਵਾਹਿਗੁਰੂ ਸਿਮਰਨ ਦਾ ਅਭਿਆਸ ਤੁਸੀਂ ਜਾਰੀ ਹੀ ਰੱਖਣਾ। ਇੱਕ ਨਾ ਇੱਕ ਦਿਨ ਤੁਹਾਡਾ ਮਨ ਜ਼ਰੂਰ ਇਕਾਗਰ ਹੋ ਜਾਵੇਗਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ।